ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜੈਰਾ ਸਿੰਘ ਹੈ ਪਿੰਡ ਕਾਨ ਸਿੰਘ ਵਾਲਾ ਤਹਿਸੀਲ ਗੁਰੂ ਅਰਸਾਏ ਜ਼ਿਲ੍ਹਾ ਫਿਰੋਜ਼ਪੁਰ ਮੈਂ ਜੀ 1 ਨਵੰਬਰ 2023 ਨੂੰ ਕਣਕ ਬੀਜੀ ਸੀ 303 ਹੈਪੀ ਸੀਡਰ ਨਾਲ ਅੱਜ 6 ਜਨਵਰੀ ਲਗਭਗ 65 68 ਦਿਨ ਦੀ ਕਣਕ ਹੋ ਗਈ ਸੀ ਪਰ ਇਹਨੂੰ ਸੁੰਡੀ ਦਾ ਅਟੈਕ ਮੇਰੀ ਕਣਕ ਤੇ ਇੰਨਾ ਘੋਇਆ ਜੀ ਉਹ ਸਾਰੀ ਕਣਕ ਨੂੰ ਖਾ ਗਈ ਹੈ ਜੀ ਮੈਂ ਯੂਨੀਵਰਸਿਟੀ ਦੇ ਮਹਾਰਾ ਨਾਲ ਡਾਕਟਰਾਂ ਨਾਲ ਗੱਲਬਾਤ ਕੀਤੀ ਪਰ ਉਧਰੋਂ ਮੈਨੂੰ ਕੋਈ ਸਾਰਥਿਕ ਜਵਾਬ ਨਹੀਂ ਮਿਲਿਆ ਉਹਨਾਂ ਨੇ ਮੇਰੀ ਕੋਈ ਮਦਦ ਨਹੀਂ ਕੀਤੀ ਆ ਕਈ YouTube ਚੈਨਲ ਵਾਲੇ ਡਾਕਟਰ ਸਾਹਿਬਾਨਾ ਉਹਨਾਂ ਦੁਆਰਾ ਦਿੱਤੀ ਸਲਾਹ ਤੇ ਮੈਂ ਇਹਦੇ ਉੱਪਰ ਕਲੋਰੋਪੈਰੀਫਾਸ ਦੀ ਸਪਰੇਅ ਕੀਤੀ ਉਹਨਾਂ ਨੇ ਕਿਹਾ ਸੀ ਇਹਦੇ ਸੁੰਡੀ ਦੀ ਰੋਕਥਾਮ ਹੋਊ ਪਰ ਉਹਦੇ ਨਾਲੇ ਸੁੰਡੀ ਦੀ ਕੋਈ ਰੋਕਥਾਮ ਨਹੀਂ ਹੋਈ ਜੀ ਇਹ ਸੁੰਡੀ ਦਿਨ ਬਦ ਦਿਨ ਵਧਦੀ ਰਹੀ ਅਖੀਰ ਅੱਜ 6 ਜਨਵਰੀ ਨੂੰ ਮੈਨੂੰ ਇਹ ਕਣਕ ਵਾਉਣੀ ਪਈ ਹੈ ਜੀ ਮੈਂ ਇਹ ਕਣਕ ਵਾ ਕੇ ਉਹਦੀ ਥਾਂ ਤੇ ਅੱਜ 2852 ਕਣਕ ਬੀਜ ਰਿਹਾ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਇਨੇ ਸੁੰਡੀ ਨੇ ਮੇਰੀ ਸਾਰਾ ਖੇਤ ਖਾਲੀ ਕੀਤਾ ਜੀ ਇਹ ਕਣਕ ਮੈਂ ਹੈਪੀ ਸੀਡਰ ਨਾਲ ਬੀਜੀ ਹੋਈ ਸੀ ਜਦੋਂ ਕਿ ਯੂਨੀਵਰਸਿਟੀ ਕਹਿ ਰਹੀ ਹੈ ਕਿ ਤੁਸੀਂ ਅੱਗ ਨਾ ਲਾਓ ਮੈਂ ਪਿਛਲੇ 5 ਸਾਲਾਂ ਤੋਂ ਅੱਗ ਨਹੀਂ ਲਾਈਏ ਪਿਛਲੇ 5 ਸਾਲਾਂ ਤੋਂ ਮੈਂ ਪਰਾਲੀ ਚ ਹੀ ਕਣਕ ਬੀਜ ਰਿਹਾ ਪਰ ਇਸ ਵਾਰ ਮੈਨੂੰ ਇਹ ਸਮੱਸਿਆ ਆਈ ਹੈ ਮੈਂ ਯੂਨੀਵਰਸਿਟੀ ਨੂੰ ਤੇ ਡਾਕਟਰਾਂ ਦੇ ਨਾਲ ਰਹਿ ਮਸ਼ਵਰਾ ਕਰਨ ਵਾਸਤੇ ਮੈਂ ਬੜੇ ਹੀ ਕੰਟੈਕਟ ਕੀਤਾ ਪਰ ਉਹਨਾਂ ਨੇ ਮੇਰੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ ਨਾ ਹੀ ਉਹਨਾਂ ਨੇ ਮੈਨੂੰ ਇਹ ਸੁੰਡੀ ਬਾਰੇ ਜਾਣਕਾਰੀ ਦਿੱਤੀ ਹੈ ਜੀ ਕਿ ਇਹ ਸੁੰਡੀ ਕਿੱਦਾਂ ਪੈਦਾ ਹੋਈ ਇਹਦੀ ਕੀ ਰੋਗ ਥਾਮ ਹੈ ਕਿਉਂਕਿ ਜੇ ਸੁੰਢੀ ਪਹਿਲੀ ਵਾਰ ਪੈਦਾ ਹੁੰਦੀ ਤਾਂ ਮੈਂ ਮੰਨ ਸਕਦਾ ਸੀ ਮੈਂ ਪਿਛਲੇ 5 ਸਾਲ ਤੋਂ ਬੀਜ ਰਿਆ ਮੈਨੂੰ ਪਹਿਲਾਂ ਅਜੇ ਤੋਂ 4 ਸਾਲ ਪਹਿਲਾਂ ਇਹ ਸਮੱਸਿਆ ਨਹੀਂ ਆਈ। ਮੈਨੂੰ ਪਹਿਲੀ ਵਾਰ ਸਮੱਸਿਆ ਆਈ ਹੈ ਮੈਂ ਤਾਂ ਸਿਰਫ ਇਹ ਜਾਣਨਾ ਚਾਹੁੰਦਾ ਵੀ ਇਹ ਕੀ ਕਾਰਨ ਸੁੰਢੀ ਪਈ ਹੈ। ਪਰ ਮੈਨੂੰ ਅੱਜ ਤੱਕ ਇਹ ਮੇਰੇ ਇੱਕ ਜਿਹੜੀ ਸੁੰਢੀ ਪਈ ਹੈ ਮੇਰੇ ਖੇਤ ਚ ਉਹਦਾ ਕੋਈ ਜਵਾਬ ਨਹੀਂ ਮਿਲਿਆ। ਮੈਂ ਇਹੀ ਚਾਹੁੰਦਾ ਵੀ ਮੈਨੂੰ ਇਹ ਪਤਾ ਲੱਗੇ ਵੀ ਇਹ ਕੀ ਕਾਰਨ ਰਿਹਾ ਤਾਂ ਜੋ ਮੈਂ ਅਗਲੇ ਸਾਲ ਵੀ ਕਣਕ ਜਿਹੜੀ ਬੀਜਨੀ ਆ ਵੀ ਮੈਨੂੰ ਇਹ ਸਮੱਸਿਆ ਨਾ ਆਵੇ। ਤੇ ਬਾਕੀ ਤੁਸੀਂ ਆਨੇ ਆ ਵੀ ਸਰਕਾਰਾਂ ਦੀ ਹੈ ਵੀ ਪਰਾਲੀ ਨੂੰ ਅੱਗ ਨਾ ਲਾਓ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਈ ਪਰ ਸਰਕਾਰ ਦੀਆਂ ਅਸੀਂ ਗੱਲਾਂ ਮੰਨੀਆਂ ਆ ਆਰਜੀਆਰ ਸੈਲ ਨੇ ਸਾਡੇ ਕੋਲ ਆ ਕੇ ਪਹੁੰਚ ਕੀਤੀ ਹੈ ਉਹਨਾਂ ਨੇ ਕਿਹਾ ਵੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੀ ਅਸੀਂ ਉਹਨਾਂ ਦਾ ਸਹਿਯੋਗ ਕੀਤਾ ਪਰ ਉਸ ਤੋਂ ਬਾਅਦ ਜਦੋਂ ਕਣਕੀ ਬੀਜੀ ਸਾਡੇ ਨਾਲ ਕਿਸੇ ਬੰਦੇ ਨੇ ਰਾਬਤਾ ਕਾਇਮ ਨਹੀਂ ਕੀਤਾ ਵੀ ਤੁਹਾਨੂੰ ਕੋਈ ਤਕਲੀਫ ਹੈ ਕੋਈ ਪ੍ਰੋਬਲਮ ਹੈਗੀ ਹੈ ਜੇ ਕੋਈ ਤੁਹਾਨੂੰ ਪ੍ਰੋਬਲਮ ਹੈ ਤਾਂ ਸਾਨੂੰ ਦੱਸੋ ਮੇਰੀ ਤੇ ਗਵਰਨਮੈਂਟ ਨੂੰ ਇਹੀ ਰਿਕਵੈਸਟ ਆ ਵੀ ਜੇ ਤੁਸੀਂ ਇਸ ਚੀਜ਼ ਤੇ ਜ਼ੋਰ ਦੇ ਰਹੇ ਹੋ ਵੀ ਕਿਸਾਨ ਅੱਗ ਨਾ ਲਾਉਣ ਕਿਸਾਨ ਤੁਹਾਡਾ ਸਾਥ ਦੇਣਾ ਚਾਹੁੰਦੇ ਆ ਕਿਸਾਨ ਆ ਉਹਦੀ ਜ਼ਮੀਨ ਬਚਾਉਣਾ ਚਾਹੁੰਦੇ ਆ ਜ਼ਮੀਨ ਜ਼ਮੀਨ ਦੀ ਸਿਹਤ ਨੂੰ ਤੰਦਰੁਸਤ ਕਰਨਾ ਚਾਹੁੰਦੇ ਆ ਪਰ ਸਰਕਾਰ ਨੂੰ ਵੀ ਮੇਰੀ ਇਹ ਅਪੀਲ ਆ ਵੀ ਤੁਸੀਂ ਤਾਂ ਵੀ ਕਿਸਾਨਾਂ ਦਾ ਸਾਥ ਦਿਓ ਤੁਸੀਂ ਤਾਂ ਨਾਸ਼ਾਈ ਹੁਕਮ ਛੱਡ ਦਿਨੇ ਹੋ ਭਾਈ ਅੱਗ ਨਹੀਂ ਲਾਉਣੀ ਜੇ ਅੱਗ ਲਈ ਤਾਂ ਤੁਹਾਡੇ ਤੇ ਪਰਚਾ ਕਰ ਦੇਾਂਗੇ ਠੀਕ ਹੈ ਜੀ ਅਸੀਂ ਨਹੀਂ ਲਾਈ ਪਰ ਜਿਹੜੀ ਸਾਨੂੰ ਸਮੱਸਿਆ ਆਈ ਹੈ ਅਸੀਂ ਕਿੱਲੇ ਤੇ 10-1000 ਰੁਪਇਆ ਖਰਚਾ ਕਰਕੇ ਫੇਰ ਦੂਸਰੀ ਵਾਰ ਕਣਕ بیچ ਰਹੇ ਆ ਤੇ ਸਾਡੇ ਇਨੀ ਕਿਸੇ ਦੀ ਕੋਈ ਧਿਆਨ ਨਹੀਂ ਆ ਪੇ ਮੇਰੀ ਸਰਕਾਰ ਨੂੰ ਇਹ ਹੀ ਅਪੀਲ ਹੈ ਵੀ ਇਧਰ ਧਿਆਨ ਜ਼ਰੂਰ ਦਿਓ